ਕੀ ਤੇਜ਼-ਤੇਜ਼ ਪਾਠ ਕਰਨਾ ਸਹੀ ਹੈ? ਆਓ ਜਾਣਦੇ ਹਾਂ। ਜਿਵੇਂ ਕਿਸੇ ਨੇ ਸਾਨੂੰ ਪਿਆਰ ਭਰੀ ਗੱਲ ਕਰਨੀ ਹੋਵੇ ਤਾਂ ਉਹ ਤੇਜ਼-ਤੇਜ਼ ਬੋਲੇ ਜਾਂ ਅਧੂਰੇ ਸ਼ਬਦ ਕੱਢੇ ਤਾਂ ਸਾਨੂੰ ਉਸ ਦੀ ਸਮਝ ਨਹੀਂ ਆਵੇਗੀ ਤੇ ਨਾ ਹੀ ਉਸ ਦੀ ਗੱਲ ਸਾਡੇ ਦਿਲ ਵਿੱਚ ਵਸੇਗੀ। ਬਿਲਕੁਲ ਇਸੇ ਤਰ੍ਹਾਂ ਜਦੋਂ ਅਸੀਂ ਬਾਣੀ ਤੇਜ਼-ਤੇਜ਼ ਪੜ੍ਹਦੇ ਹਾਂ ਤਾਂ ਸਾਡੇ ਕੰਨ ਉਸ ਨੂੰ ਨਹੀਂ ਸੁਣਦੇ ਤੇ ਨਾ ਹੀ ਉਸ ਦੇ ਅਰਥ ਸਾਡੇ ਮਨ ਵਿੱਚ ਵਸਦੇ ਹਨ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਕਿ ਬਾਣੀ ਪੜ੍ਹਦੇ ਸਮੇਂ ਸਹਿਜ ਰੱਖਣਾ ਹੈ। ਸਹਿਜ ਦਾ ਮਤਲਬ ਹੈ ਆਰਾਮ ਨਾਲ, ਧੀਰਜ ਨਾਲ, ਪਿਆਰ ਨਾਲ। Gurbani ਆਪ ਹੀ ਕਹਿੰਦੀ ਹੈ, ਸਹਿਜ ਸੁਭਾਏ ਸਦਾ ਮਨ ਮਾਨਿਆ, ਅਰਥਾਤ ਸਹਿਜ ਨਾਲ ਮਨ ਠੰਡਾ ਤੇ ਖੁਸ਼ ਹੁੰਦਾ ਹੈ। ਜੇ ਅਸੀਂ ਸਿਰਫ ਤੇਜ਼ੀ ਨਾਲ ਪਾਠ ਕਰਦੇ ਹਾਂ ਤਾਂ ਇਸ ਦੇ ਮਨੋਰਥ ਪੂਰੇ ਨਹੀਂ ਕਰਦਾ। ਬਾਣੀ ਦਾ ਸਮਝਣ, ਜਪਣ ਅਤੇ ਜੀਵਨ ਵਿੱਚ ਲਾਗੂ ਕਰਨਾ ਸਹੀ ਹੈ। ਇਸ ਲਈ ਸੱਚਾ ਪਾਠ ਉਹ ਹੈ ਜੋ ਆਰਾਮ ਨਾਲ, ਧਿਆਨ ਨਾਲ, ਪਿਆਰ ਨਾਲ ਕੀਤਾ ਜਾਵੇ। ਤੇਜ਼-ਤੇਜ਼ ਪੜ੍ਹਨਾ ਸਿਰਫ ਜ਼ਬਾਨ ਦਾ ਕੰਮ ਹੈ, ਪਰ ਸਹਿਜ ਨਾਲ ਪੜ੍ਹਨਾ ਰੂਹ ਦਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।